ਉਹ ਯਾਰ ਸਵੇਰ ਦਾ ਨਿਕਲਿਆ ਆ, ਆਹ ਢਾਬਾ ਵਧੀਆ ਲੱਗਦਾ, ਇੱਥੇ ਖਾਣ ਪੀਣ ਨੂੰ ਵਧੀਆ ਹੋਊ। ਰੋਟੀ ਪਾਣੀ ਖਾਂਦੇ ਆ ਇੱਥੇ। ਸਰਦਾਰ ਜੀ ਆਏ ਆ, ਪੁੱਛ ਕੇ ਆਵਾਂ।
ਹਾਂਜੀ ਸਰਦਾਰ ਜੀ।
ਹਾਂ ਵੀ, ਕੀ ਬਣਾਇਆ?
ਭਾਈ ਦਾਲ ਹੈਗੀ ਹੈ ਜੀ।
ਪਨੀਰ ਪਨੂਰ ਨਹੀਂ ਹੈ?
ਪਨੀਰ ਪਨੀਰ ਨਹੀਂ ਹੈਗਾ ਭਾਜੀ।
ਸਲਾਦ?
ਸਲਾਦ ਵੀ ਨਹੀਂ ਹੈਗਾ ਭਾਜੀ।
ਦਹੀਂ ਹੈਗਾ?
ਦਹੀਂ ਵੀ ਨਹੀਂ ਹੈਗਾ ਭਾਜੀ।
ਤੇ ਜਿੰਦਾ ਹੈਗਾ ਫਿਰ?
ਜਿੰਦਾ ਹੈਗਾ ਭਾਜੀ।
ਤੇ ਲਾਓ ਇਹਨੂੰ, ਕਿਉਂ ਖੋਲਿਆ?
ਦਰਵਾਜ਼ਾ ਨਹੀਂ ਹੈਗਾ ਭਾਜੀ।